ਹਰਿਆਣਾ ਦੇ ਵਿੱਚੋਂ ਬੜੀ ਇੱਕ ਮਾਰੀ ਖਬਰ ਆਈ ਆ ਇੱਕ ਸੁਖਵਿੰਦਰ ਸਿੰਘ ਨਾਮ ਦਾ ਨੌਜਵਾਨ ਜਿਹੜਾ ਕਿ ਕਾਰੋਬਾਰੀ ਆ ਰਾਤ ਨੂੰ ਆਪਣੇ ਕਾਰੋਬਾਰ ਤੋਂ ਵਾਪਸ ਘਰ ਪਰਤ ਰਿਹਾ ਸੀ ਤੇ ਇੱਕ ਫਾਟਕਾ ਦੇ ਨੇੜੇ ਜਿੱਥੇ ਕਿ ਡੀਸੀ ਦਾ ਰੈ residense ਆ ਜਿਹਨੂੰ ਕਿ ਵੀਆਪੀ ਏਰੀਆ ਕਿਹਾ ਜਾਂਦਾ ਉੱਥੇ ਉਸ ਨੂੰ ਘੇਰਿਆ ਜਾਂਦਾ ਉਸ ਨੂੰ ਖਾਲਸਤਾਨੀ ਤੇ ਹੋਰ ਜੜੀਆਂ ਸਿੱਖ ਦੇ ਨਾਮ ਦੇ ਨਾਲ ਜੁੜੀਆਂ ਕਈ ਗਾਲੀਆਂ ਦਿੱਤੀਆਂ ਜਾਂਦੀਆਂ ਮਾੜਾ ਚੰਗਾ ਬੋਲਿਆ ਜਾਂਦਾ ਤੇ ਉਸ ਦੇ ਸਿਰ ਦੇ ਵਿੱਚ ਕਾਤਲਾਣਾ ਹਮਲਾ ਕਰਕੇ ਉਹਨੂੰ ਫੱਟੜ ਕਰ ਦਿੱਤਾ ਜਾਂਦਾ ਤੇ ਉੱਥੋਂ ਦੇ ਉਸ ਮੌਕੇ ਤੇ ਰਾਹੀ ਰਹੇ ਹੁੰਦੇ ਆ ਜਿਹੜੇ ਕਿ ਉਸ ਸਮੇਂ ਤੇ ਉਹ ਛੜਾਉਂਦੇ ਆ ਤੇ ਪੁਲਿਸ ਨੂੰ ਉਹ ਜਾਣਕਾਰੀ ਦਿੰਦੇ ਆ ਤੇ ਉਹਨਾਂ ਦੇ ਦੱਸਣ ਮੁਤਾਬਕ ਜਿਹੜੀ ਹੈ ਕਿ ਇਹ ਦੋ ਲੋਕ ਜਿਹੜੇ ਕਹਿ ਰਹੇ ਸੀ ਕਿ ਅਸੀਂ 84 ਵਾਲਾ ਦੌਰ ਜਿਹੜਾ ਵਾ ਫੇਰ ਇੱਥੇ ਲੈ ਕੇ ਆਵਾਂਗੇ ਬਹੁਤ ਮਾੜੀ ਖਬਰ ਹੈ ਚੈਨਲ ਰਾਹੀਂ ਵੀ ਪਤਾ ਲੱਗੀ ਆ ਤੇ ਸਾਡੀ ਇਨਕੁਆਰੀ ਰਾਹੀਂ ਵੀ ਪਤਾ ਲੱਗੀ ਆ ਸੋ ਬਹੁਤ ਮੰਦਭਾਗੀ ਆ ਇਸ ਗੱਲ ਤੇ ਫਿਕਰ ਕਰਨਾ ਚਾਹੀਦਾ ਕਿਉਂਕਿ ਨਾਗਰਿਕ ਭਾਵੇਂ ਕੋਈ ਵੀ ਹੋਵੇ ਪਰ ਖਾਸ ਤੌਰ ਤੇ ਸਿੱਖ ਜਿਹੜੇ ਜਿਨ੍ਹਾਂ ਦੇ ਨਾਲ ਇਸ ਦੇਸ਼ ਦੇ ਅੰਦਰ ਵੱਡਾ ਵਿਤਕਰਾ ਜਿਹੜਾ ਸ਼ੁਰੂ ਹੋਇਆ ਪਹਿਲਾਂ ਕਾਂਗਰਸ ਵੱਲੋਂ ਹੁੰਦਾ ਸੀ ਹੁਣ ਅਸੀਂ ਦੇਖ ਰਹੇ ਹਾਂ ਕਿ ਮੋਦੀ ਸਰਕਾਰ ਦੇ ਵੇਲੇ ਤੋਂ ਬਾਅਦ ਆ ਪਿਛਲੇ ਕੁਝ ਸਾਲਾਂ ਤੋਂ ਇਹ ਜਿਹੜੀ ਹੈ ਗੱਲ ਜਿਹੜੀ ਇਹ ਦੇਸ਼ ਦੇ ਵਿੱਚ ਚੱਲ ਰਹੀ ਆ ਕਿਉਂਕਿ ਉਹਦਾ ਕਾਰਨ ਆ ਕਿ ਜਿਹੜਾ ਰਵਈਆ ਜਿਹੜੀ ਮਾਨਸਿਕਤਾ ਸਰਕਾਰ ਦੀ ਉਹ ਸਿੱਖ ਵਿਰੋਧੀ ਆ ਤੇ ਖਾਸ ਤੌਰ ਤੇ ਹਰਿਆਣਾ ਦੇ ਅੰਦਰ ਪਿਛਲੇ ਦਿਨਾਂ ਦੇ ਜਦੋਂ ਕਿ ਕਿਸਾਨ ਮੋਰਚੇ ਦਾ ਮਾਮਲਾ ਆਉਂਦਾ ਤੇ ਕਿਵੇਂ ਜਿਹੜੀ ਆ ਰਾਜਸਥਾਨ ਦੀ ਜਿਹੜੀ ਜਿਹੜੀ ਪੁਲਿਸ ਆ ਉਹ ਕਿਦਾਂ ਬੰਬ ਤੇ ਗੋਲਿਆਂ ਨਾਲ ਜਿਹੜੇ ਆ ਵਾਰ ਕਰਦੀ ਆ ਉਹਨਾਂ ਨੂੰ ਚੁੱਕ ਕੇ ਲੈ ਜਾਂਦੀ ਆ ਉਹਨਾਂ ਦੇ ਸਾਹ ਸਮਾਨ ਤੋੜਦੀ ਆ ਬਹੁਤ ਮਾੜਾ ਵਰਤਾਰਾ ਕਰਦੀ ਆ ਤੇ ਹਰਿਆਣੇ ਦੇ ਵਿੱਚ ਕਿਸਾਨ ਜਿਹੜੇ ਆਗੂ ਆ ਉਹਨਾਂ ਨੂੰ ਜਿਹੜਾ ਵਿੱਚ ਬੰਦ ਕਰਵਾ ਦਿੱ ਦਿੱਤਾ ਜਾਂਦਾ ਡਰਾ ਧਮਕਾਇਆ ਜਾਂਦਾ ਇਹਦੇ ਨਾਲ ਜਿਹੜਾ ਮਾਹੌਲ ਆ ਹਰਿਆਣੇ ਦੇ ਵਿੱਚ ਜਾਂ ਉਹਦੇ ਆਲੇ ਦੁਆਲੇ ਅਸਰ ਕਰਦਾ ਉਹ ਬਹੁਤ ਮਾੜਾ ਸਿੱਖਾਂ ਤੇ ਇਸ ਤਰ੍ਹਾਂ ਦਾ ਜਿਹੜਾ ਬਾਅਰ ਹੋ ਰਿਹਾ ਇਸ ਗੱਲ ਹੀ ਜਿੱਥੇ ਸਿੱਖ ਫਿਕਰਮੰਦ ਆ ਉੱਥੇ ਮਾਨਵਤਾ ਦੀ ਗੱਲ ਕਰਨ ਵਾਲੇ ਲੋਕ ਬਹੁਤ ਜ਼ਿਆਦਾ ਫਿਕਰਮੰਦ ਆ ਸੋ ਅਸੀਂ ਇਸ ਗੱਲ ਤੋਂ ਦੇਖ ਰਹੇ ਆ ਕਿ ਜਿਹੜੀ ਜਿਹੜਾ ਜਿਹੋ ਜਿਹਾ ਰਾਜਾ ਹੁੰਦਾ ਉਸੇ ਪਰਜਾ ਹੁੰਦੀ ਆ ਸੋ ਮੋਦੀ ਸਾਹਿਬ ਤੇ ਮੋਦੀ ਦੀ ਜਿਹੜੀ ਖੱਟੜ ਸਰਕਾਰ ਆ ਇਹਦੇ ਵੱਲੋਂ ਜਿਹੜਾ ਰਵੱਈਆ ਅਪਣਾਇਆ ਗਿਆ ਸੀ ਉਹਦੇ ਨਤੀਜੇ ਆ ਰਹੇ ਨੇ ਜਿਹੜੇ ਕਿ ਬਹੁਤ ਮੰਦ ਭਾਗ ਹੈ ਨੇ ਦੇਸ਼ ਦੇ ਅੰਦਰ ਘਟਕਿਰਦੀਆਂ ਜਿੱਥੇ ਪਹਿਲਾਂ ਹੀ ਸਹਿਮ ਤੇ ਡਰ ਦੇ ਵਿੱਚ ਰਹਿ ਰਹੀਆਂ ਪਰ ਗੱਲ ਕੀ ਆ ਉਹਦਾ ਕਾਰਨ ਇਹ ਆ ਕਿ ਇਸ ਦਾ ਜਦੋਂ ਜਵਾਬ ਆਉਂਦਾ ਤੇ ਫਿਰ ਇਹ ਇਹ ਵਖਵਾ ਤੇ ਅਤਵਾਦ ਦੀ ਗੱਲ ਕੀਤੀ ਜਾਂਦੀ ਆ ਸੋ ਸ਼ਰੌਣੀ ਗੁਰਦਰਾਪਨ ਕਮੇਟੀ ਦੇ ਪ੍ਰਧਾਨ ਐਡਵੋਕੇਟ ਜਿੰਦਰ ਸਿੰਘ ਧਾਮੀ ਸਾਹਿਬ ਵੱਲੋਂ ਬਹੁਤ ਗੰਭੀਰਤਾ ਦੇ ਨਾਲ ਇਸ ਮਾਮਲੇ ਨੂੰ ਲਿਆ ਗਿਆ ਤੇ ਸਾਡੇ ਜਿਹੜੇ ਮੁਖਸਿਕਤਰ ਪ੍ਰਤਾਪ ਸਿੰਘ ਜੀ ਆ ਉਹਨਾਂ ਨੇ ਈਮੇਲ ਰਾਹੀਂ ਤੁਰੰਤ ਜਿਹੜਾ ਉੱਥੋਂ ਦੇ ਜਿਹੜੇ ਪੁਲਿਸ ਅਧਿਕਾਰੀ ਆ ਉਹਨਾਂ ਨੂੰ ਇਸ ਗੱਲ ਬਾਰੇ ਚੇਤਾਵਨੀ ਆ ਵਾ ਕਿ ਇਸ ਮਸਲੇ ਦਾ ਹੱਲ ਜਲਦੀ ਕੀਤਾ ਜਾਵੇ ਜਿਹੜੇ ਦੋਸ਼ੀ ਆ ਤੁਰੰਤ ਫੜੇ ਜਾਣ ਨਹੀਂ ਤਾਂ ਇਸ ਦੇ ਖਿਲਾਫ ਜਿਹੜਾ ਸਿੱਖ ਆਵਾਮ ਵੱਡੀ ਪੱਧਰ ਤੇ ਇਸ ਦੇ ਇਸ ਦੇ ਖਿਲਾਫ ਰੋਸ ਦਰਜ ਕਰਾਏਗਾ ਕਿਉਂਕਿ ਵੈਸੇ ਵੀ ਮੈਂ ਕਹਿ ਦਵਾਂ ਰਾਜਨੀਤਿਕ ਤੌਰ ਤੇ ਜੋ ਪਿਛਲੇ ਸਮੇਂ ਸਿੱਖਾਂ ਦੇ ਨਾਲ ਵਿਤਕਰਾ ਹੋਇਆ ਸ਼ਰੋਣੀ ਕਮੇਟੀ ਨੂੰ ਤੋੜਿਆ ਗਿਆ ਉਸ ਗੱਲ ਦਾ ਖਮਿਆਜਾ ਹਰਿਆਣੇ ਦੇ ਵਿੱਚ ਭਾਰਤੀ ਜਨਤਾ ਪਾਰਟੀ ਭੁਗਤ ਚੁੱਕੀ ਆ ਸੋ ਅਸੀਂ ਦੇਖ ਰਹੇ ਹਾਂ ਕਿ ਆਉਣ ਵਾਲੀਆਂ ਚੋਣਾਂ ਜਿਹੜੀਆਂ ਉਦੋਂ ਵੀ ਇਸ ਗੱਲ ਦਾ ਵੱਡਾ ਅਸਰ ਦਿਖਾਈ ਦੇਵੇਗਾ ਸੋ ਇਹ ਗੱਲ ਭਾਜਪਾ ਨੂੰ ਸਮਝ ਲੈਣੀ ਚਾਹੀਦੀ ਹੈ ਤੇ ਆਪਣੀ ਵੱਡੀ ਜ਼ਿੰਮੇਵਾਰੀ ਹਰਿਆਣਾ ਦੇ ਮੁੱਖ ਮੰਤਰੀ ਨੂੰ ਨਿਭਾਉਣੀ ਚਾਹੀਦੀ ਆ ਕਿਉਂਕਿ ਇੱਕ ਨਾਗਰਿਕ ਤੇ ਇੱਕ ਸਿੱਖ ਹੋਣ ਦੇ ਨਾਤੇ ਜਿਨ੍ਹਾਂ ਨੇ ਇਸ ਦੇਸ਼ ਦੇ ਲਈ ਬਹੁਤ بڑا ਰੋਲ ਅਦਾ ਕੀਤਾ ਸੋ ਇਸ ਗੱਲ ਲਈ ਸ਼ਰੋਣੀ ਕਮੇਟੀ ਪੂਰਨ ਤੌਰ ਤੇ ਗੰਭੀਰ ਹੈ ਤੇ ਇਸ ਦੇ ਮਾਮਲੇ ਨੂੰ ਅੱਗੇ ਤੱਕ ਲਿਜਾਇਆ ਜਾਏਗਾ